ਕਿੰਨੇ ਪੈਸੇ ਲੈਂਦੇ ਪਏ?
ਪਰਚੀ ਦੇ ਤਾਂ ਨਹੀਂ ਪੈਸੇ ਲੈਣੇ।
ਕਾਹਦੇ? ਕਾਹਦੇ?
ਪਤਾ ਨਹੀਂ ਆ ਲੈਂਦੇ।
ਉਹ ਜਿਹੜੇ ਲੇਬਰ ਨੂੰ ਦੇ ਦੇ ਭਾਜੀ, ਜਿਹੜੀ ਲੇਬਰ ਆਈ
ਪਰ ਬਾਕੀ ਡਿਪੂ ਦਾ ਤਾਂ ਕੋਈ ਨਹੀਂ ਲੇਬਰ ਨੂੰ ਦਿੰਦਾ।
ਕੋਈ ਵੀ ਨਹੀਂ ਹੁੰਦਾ। ਸਾਨੂੰ ਤਾਂ ਫੋਨ ਆਏ, ਕਹਿੰਦੇ 20 20 ਰੁਪਏ ਇਕੱਠੇ ਕਰਨ ਦੇ ਕਿਸੇ ਤੋਂ।
ਹਾਂਜੀ, 20 20 ਰੁਪਏ ਸਾਡੇ।
ਤੁਹਾਡੇ ਕੋਲ ਵੀ ਲਏ ਆ?
ਹਾਂਜੀ, ਲਏ ਆ,
ਸਾਰਿਆਂ ਕੋਲ ਲਏ ਆ।
ਉਹੀ ਤਾਂ ਗੱਲ, ਕਣਕ ਤਾਂ ਫ੍ਰੀ ਦੀ ਆ ਇਹ।
ਹਾਂਜੀ, ਕਣਕ ਫ੍ਰੀ ਦੀ ਆ।
ਵਾਲੀ ਆ।
20 ਰੁਪਏ ਲੈ ਹੀ ਨਹੀਂ ਸਕਦੇ।
ਆ ਲਏ ਆ ਤਾਂ ਭਾਈ ਖੜਾ।
ਡੀਪੂ ਤੁਹਾਡਾ ਭਾਜੀ?
ਹਾਂਜੀ ਸਰ।
20 20 ਰੁਪਏ ਕਾਹਦੇ ਲੈਂਦੇ ਪਏ ਆਪਾਂ?
ਸਾਰਾ ਲੇਬਰ ਤੇ ਆਪਾਂ ਕੁਝ ਨਹੀਂ ਲੈਣਾ ਇੱਥੇ। ਆ ਲੇਬਰ ਜਿਹੜੀ ਹੈਗੀ ਉਹਦਾ ਹੀ ਆ, ਆਪਣਾ ਕੁਝ ਨਹੀਂ ਹੈਗੀ।
ਡੀਪੂ ਵਾਲਾ ਕੋਈ ਵੀ ਨਹੀਂ?
ਕੋਈ ਵੀ ਨਹੀਂ ਲੈਂਦਾ।
ਅੱਛਾ ਜੀ।
ਕੋਈ ਡੀਪੂ ਵਾਲਾ ਨਹੀਂ ਲੈਂਦਾ।
ਕਿਉਂਕਿ ਅਸੀਂ ਤਾਂ ਰੱਖਣਾ ਕੁਝ ਨਹੀਂ ਹੈਗਾ, ਲੇਬਰ ਜਿਹੜੀ ਆਪਾਂ ਉਹਨੂੰ ਦਿੰਦੇ ਹਾਂ, ਅਸੀਂ ਕੁਝ ਨਹੀਂ ਦਿੰਦੇ ਵਿੱਚੋਂ, ਸਾਡਾ ਕੁਝ ਨਹੀਂ ਹੈਗਾ।
ਭਾਜੀ, ਡੀਪੂ ਵਾਲਾ ਕੋਈ ਲੈਂਦਾ ਹੀ ਨਹੀਂ 20 ਰੁਪਏ।
ਹਾਂ, ਡੀਪੂ ਸਾਰੇ ਲੈਂ ਦਿੰਦੇ ਆ, ਆਪਾਂ ਵੀ ਨੀ ਕਦੀ ਦਿੱਤੇ, ਇੱਥੇ ਲੈਂਦੇ ਆ।
ਚਲੋ ਕੋਈ ਨਹੀਂ, ਠੀਕ ਹੈ, ਕੋਈ ਆਪਾਂ ਕਰ ਦਿੰਦੇ, ਕੋਈ ਨਹੀਂ।
ਨਹੀਂ।
ਨਹੀਂ, ਏਦਾਂ ਨਹੀਂ, ਹੁਣ ਤਾਂ ਲੈ ਲਏ। ਕਿੰਨੇ ਜਣੇ ਲੈ ਚੁੱਕੇ ਕਣਕ ਪਹਿਲਾਂ ਤੋਂ?
ਅਸੀਂ ਲੈ ਪਤਾ ਨਹੀਂ ਕੌਣ।
ਚਲੋ, ਐਕਚੁਅਲੀ ਡੀਪੂ ਮੇਰੇ ਵਾਈਫ ਦੇ ਨਾਂ ਤੇ ਹੈ ਜੀ, ਮੈਂ ਤਾਂ ਨਾਲ।
ਨਹੀਂ, ਤੁਸੀਂ ਕਦੋਂ ਦਾ ਡੀਪੂ ਲਿਆ ਆਪਣੇ ਕੋਲ ਇਹ?
ਇਹ ਡੀਪੂ ਨੇ ਤਾਂ ਕਾਫੀ ਚਿਰ ਹੋ ਗਿਆ ਭਾਜੀ, ਅਸੀਂ ਤਾਂ।
ਤੇ ਫਿਰ ਹਰ ਵਾਰੀ 20 20 ਰੁਪਏ ਲੈਂਦੇ ਪਏ ਆ।
ਇਦਾਂ ਨਹੀਂ।
ਹੁਣੇ ਸ਼ੁਰੂ।
ਤੇ ਹੁਣ ਕਿਉਂ ਕੀਤੇ 20 ਰੁਪਏ ਸ਼ੁਰੂ ਫਿਰ?
ਨਹੀਂ, ਅਸੀਂ ਦਿੱਤੇ ਪਹਿਲਾਂ ਵੀ।
ਨਹੀਂ, ਪਹਿਲਾਂ ਮੈਨੂੰ ਪਤਾ ਨਹੀਂ, ਮੇਰੀ ਗੱਲ ਸੁਣੋ, ਆਪਾਂ ਗੱਲ ਕਰੀਏ।
ਦਿੱਤੇ ਆ ਅਸੀਂ, ਮੈਂ ਵੀ ਕਹੀਏ ਪਹਿਲਾਂ ਵੀ ਦਿੱਤੇ ਆ 20 ਰੁਪਏ।
ਉਹ ਕਹਿੰਦੇ ਪਹਿਲਾਂ ਵੀ ਦਿੱਤੇ ਹੋਏ ਪੈਸੇ।
ਪਹਿਲਾਂ ਵੀ।
ਪਹਿਲਾਂ ਮੇਰੀ ਗੱਲ ਸੁਣੋ ਸਰ।
ਆਹੋ, ਲੈਂਦੇ ਨਹੀਂ ਆ।
ਅਸੀਂ ਲੈਂਦੇ ਨਹੀਂ। ਪਹਿਲਾਂ ਪਬਲਿਕ ਨੇ ਪਹਿਲਾਂ ਕਹਿ ਕੇ ਕੋਈ ਤੁਸੀਂ ਆਪਣਾ ਵੀ ਦੇਖੋ ਨਾ, ਅਸੀਂ ਆਪਾਂ ਕੁਝ ਨਹੀਂ ਲੈਣਾ ਵਿੱਚੋਂ। ਇਹਨਾਂ ਦੇ ਪੈਸੇ, ਆਪਣਾ ਕੋਈ ਨਹੀਂ ਹੈਗਾ ਜੀ।
ਨੇ 20 ਰੁਪਏ ਦੱਸ ਕੇ ਲੈਣੇ ਆ?
ਹਾਂਜੀ।
20 ਰੁਪਏ ਦੱਸ ਕੇ
ਉਹ ਆਪ ਦਿੰਦੇ, ਪਬਲਿਕ ਦਿੰਦੇ ਵੀ, ਆਪਾਂ ਨਹੀਂ ਹੁੰਦੇ।
ਆਪ ਕਿੱਦਾਂ ਦੇ ਦੋਗੇ?
ਉਹਨਾਂ ਨੇ ਪੁੱਛਿਆ ਜਾਂ ਕਹਿੰਦੇ ਅਸੀਂ ਦਵਾਂਗੇ ਜੀ।
ਨਹੀਂ, ਆਪ ਦਊਗੇ 20 ਰੁਪਏ? ਲੋਕੀ ਕੋਈ ਵੀ ਨਹੀਂ ਦਿੰਦਾ 20 ਰੁਪਏ।
ਸਾਨੂੰ ਕਿਹਾ 20 ਰੁਪਏ ਦੋ, ਅਸੀਂ ਕਿੱਥੋਂ
ਮੇਰੀ ਗੱਲ ਸੁਣੋ, ਜਦੋਂ ਤੁਸੀਂ
ਤੇ ਸਾਰੇ 20 20 ਰੁਪਏ ਆਪ ਹੀ ਦੇਣ ਲੱਗ ਪਏ ਆ।
ਭਾਜੀ, ਮੇਰੀ ਕੋਈ ਸਮਝਦੇ ਨਹੀਂ।
ਕੋਈ ਗੋਲਕ ਲਾਈ ਆ ਜਾਂ ਕਿੱਦਾਂ ਕਹਿ ਕੇ ਦਿੰਦੇ ਆ 20 ਰੁਪਏ?
ਸਰ, ਜਦੋਂ ਨਾ ਮੇਰੀ ਗੱਲ
ਸਮਝੇ ਨਹੀਂ ਗੱਲ, ਫੋਲੋ ਹੀ ਨਹੀਂ ਕਰਦੇ ਪਏ। ਉਹ ਕਹਿੰਦੇ ਆ ਤੁਸੀਂ ਮੰਗ ਕੇ ਲੈਣੇ, ਤੁਸੀਂ ਕਹਿੰਦੇ ਆਪੇ ਦੇਈ ਜਾਂਦੇ ਆ।
ਇਹਨਾਂ ਨੇ ਪਹਿਲਾਂ ਗੱਲ ਸੀ ਉਹ।
ਅੱਛਾ, ਪਹਿਲਾਂ ਗੱਲ ਕੀਤੀ ਆ ਤੇ ਤਦੇ ਦੇ ਰਹੇ ਆ।
ਮੇਰੀ ਵਾਈਫ ਹੈਗੀ ਆ, ਉਹਨਾਂ ਦੀ ਗੱਲ ਕਰ ਸਕਦੇ ਹੋ, ਅੰਦਰ ਜਾ ਕੇ।
ਬੁਲਾ ਲਓ ਮਾੜੇ, 2 ਮਿੰਟ ਬਾਹਰ ਬੁਲਾ ਲਓ।
ਉਹ ਅਸੀਂ ਪਰਚੀ ਲੈ ਕੇ ਆਏ ਆ, 45 ਕਿਲੋ ਬਣੀ, 15 15 ਕਿਲੋ ਦਿੰਦੇ ਨਾ, ਉਹ ਕਹਿੰਦੇ 20 ਰੁਪਏ ਨਾਲ ਦੇ ਦਿਓ, ਦੇ ਦਿਓ ਸਿੱਧੇ ਕਹਿੰਦੇ 20 ਰੁਪਏ ਦਵੋ ਨਾਲ।
ਬੋਲ ਦੂੰਗੇ ਮੈਡਮ ਕੈਮਰੇ ਮੇ। ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੁਸ਼ਪਿੰਦਰ ਕੌਰ ਜੀ।
ਕਿੱਥੇ ਰਹਿਣ ਵਾਲੇ ਜੀ?
ਮੈਂ ਖਾਲਸਾ ਕੋਲ।
ਕੀ ਮਾਮਲਾ ਕੀ ਹੈ? ਕਿਹੜੇ ਤੁਸੀਂ ਕਣਕ ਆਂਦੀ ਵੀ ਫ੍ਰੀ ਦੀ ਵੀ ਤੇ ਕਹਿੰਦੇ 20 20 ਰੁਪਏ ਇਕੱਠੇ ਕਰ ਰਹੇ, ਕੀ ਮਾਮਲਾ ਸਾਰਾ?
ਪਤਾ ਨਹੀਂ ਸਰ, ਜਦੋਂ ਵੀ ਆਨੇ 20 ਰੁਪਏ ਹੀ ਲੈਂਦੇ। ਹਾਂਜੀ। ਉਹ ਕਹਿੰਦੇ ਲੇਬਰ ਨੂੰ ਦੇਣੇ ਆ ਬਈ।
ਕੋਈ ਕਾਰਨ? ਅੱਛਾ ਜੀ।
ਹਾਂਜੀ। ਲੇਬਰ ਨੂੰ।
ਨਹੀਂ, ਸਰਕਾਰ ਤਾਂ ਫ੍ਰੀ ਦਿੰਦੀ ਪਈ ਹੈ ਕਣਕ।
ਪਤਾ ਨਹੀਂ, ਉਹ ਕਹਿੰਦੇ ਲੇਬਰ ਨੂੰ ਦੇਣੇ ਬਈ, ਸਾਨੂੰ ਲੇਬਰ ਨੂੰ ਦੇਣੇ ਪੈਂਦੇ।
ਪਹਿਲਾਂ ਲੈਂਦੇ ਸੀਗੇ ਪੈਸੇ?
ਪਹਿਲਾਂ ਵੀ ਲੈਂਦੇ ਕਾਫੀ, ਜਦ ਜਿੰਨੀ ਵਾਰ ਲੈ ਕੇ ਜਾਈਦਾ ਸਭ ਤੋਂ ਲੈਂਦੇ ਆ ਬਈ।
ਕਿੰਨਾ ਟਾਈਮ ਹੋ ਗਿਆ ਦਿੰਦੇ ਨੂੰ?
ਪਹਿਲਾਂ 10 ਰੁਪਏ ਲੈਂਦੇ ਸੀ, ਹੁਣ ਤਾਂ 20 ਰੁਪਏ ਲੈਂਦੇ।
ਇਹ ਡਿਪੂ ਕਿੰਨੇ ਟਾਈਮ ਦਾ ਪੁਰਾਣਾ ਇੱਥੇ?
ਅਸੀਂ ਤਾਂ ਲੈਂਦੇ ਆ 1.5-2 ਸਾਲ ਤੋਂ ਲੈਂਦੇ ਹਾਂ, ਹੁਣ ਸਾਲ ਕੁ ਤੋਂ ਸਾਨੂੰ ਮਿਲੇ ਨਹੀਂ ਰਹੀ ਸੀ, ਕਹਿੰਦੇ ਸੀ ਆ ਨਹੀਂ ਰਹੀ, ਆ ਨਹੀਂ ਰਹੀ। ਜਦੋਂ ਫੋਨ ਕਰੀਦਾ ਕਹਿੰਦੇ ਆ ਨਹੀਂ ਰਹੀ। ਫਿਰ ਜਦੋਂ ਮਿਲ ਜਾਂ, ਜਦੋਂ ਬਾਕੀ ਬਾਅਦ ਚ ਫੋਨ ਕਰਦੇ ਫਿਰ ਕਹਿੰਦੇ ਮਿਲ ਹਟੀ ਆ ਵੀ, ਇਦਾਂ ਹੁੰਦੇ ਸਾਨੂੰ।
ਕਿੰਨੇ ਲੋਕ ਤੁਸੀਂ ਜਦੋਂ ਕਣਕ ਲੈ ਕੇ, ਕਿੰਨੇ ਲੋਕ ਸੀਗੇ ਉਦੋਂ ਇੱਥੇ?
ਕਾਫੀ ਸੀਗੇ।
ਹੈਗੇ ਸੀ 100 150 ਬੰਦਾ ਕੋਈ ਹੈਗਾ ਸੀ?
ਹਾਂਜੀ।
ਤੇ ਤੁਸੀਂ ਕਿਸੇ ਨਾਲ ਗੱਲਬਾਤ ਕੀਤੀ ਉੱਪਰ ਵੀ ਇਦਾਂ 20 ਰੁਪਏ ਕਿਸ ਚੀਜ਼ ਦੇ ਲੈ ਰਹੇ?
ਨਹੀਂ, ਉਹ ਕਹਿੰਦੇ ਵੀ ਲੇਬਰ ਨੂੰ ਹੀ ਦੇਣੇ, ਇਹੀ ਕਿਹਾ ਇਹਨਾਂ ਨੇ।
ਨਹੀਂ, ਇਹ ਨਾ ਜਦੋਂ ਅਸੀਂ ਡੀਪੂ ਹੋਲਡਰ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਸਾਡੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਤਾਂ ਅਸੀਂ ਪੈਸੇ ਲੈ ਰਹੇ 20 ਰੁਪਏ।
ਨਹੀਂ, ਉਹ ਕਹਿੰਦੇ ਲੇਬਰ ਨੂੰ ਦੇਣੇ ਪੈਂਦੇ ਸਾਨੂੰ।
ਹਾਂ।
ਕਹਿੰਦੇ ਲੇਬਰ ਨੂੰ ਦਿੰਦੇ ਆ। ਅਸੀਂ ਪੁੱਛਿਆ ਸੀਗਾ ਵੀ ਕਾਹਦੇ ਆ, ਨਾਲੇ ਇਹ ਵੀ ਕਿਹਾ ਸੀ ਪਿਛਲੀ ਵਾਰ 10 ਰੁਪਏ ਲਏ ਸੀ ਵੀ ਐਤਕੀ 20 ਰੁਪਏ ਕਾਹਤੇ।
ਨਹੀਂ, ਜਿੰਨੀਆਂ ਲੇਡੀਜ਼ ਆਉਂਦੀਆਂ ਪਈਆਂ ਸਾਰਾ ਕੋਈ 20 ਰੁਪਏ ਲੈਂਦੇ ਪਏ। ਤੁਹਾਨੂੰ ਆਪ ਕਹਿੰਦੇ ਕਿ ਤੁਸੀਂ ਆਪ ਦਿੰਦੇ ਪਏ ਆ?
ਨਹੀਂ ਨਹੀਂ, ਕਹਿੰਦੇ ਆ ਸਾਨੂੰ, ਕਹਿੰਦੇ ਦੇਣੇ ਪੈਣੇ।
ਦੇਣੇ ਪੈਣੇ।
ਨਹੀਂ, ਜੇ ਤੁਸੀਂ ਕਹਿੰਦੇ ਕਿ ਅਸੀਂ 20 ਰੁਪਏ ਨਹੀਂ ਦੇਣੇ, ਕਣਕ ਫ੍ਰੀ ਦੀ ਆ, ਤਾਂ ਤੁਹਾਨੂੰ ਕਣਕ ਮਿਲਦੀ ਹੈ ਏਦਾਂ?
ਨਹੀਂ, ਅਗਲੀ ਵਾਰ ਫਿਰ ਖਰਾਬ ਕਰਦੇ ਆ ਨਾ ਫਿਰ।
ਅੱਛਾ, ਫਿਰ ਖਰਾਬ ਕਰਦੇ ਆ, ਕਣਕ ਨਹੀਂ ਦਿੰਦੇ।
ਅੱਛਾ, ਜੇ 20 ਰੁਪਏ ਨਾ ਦਿਓ ਤੁਹਾਨੂੰ ਖਰਾਬ ਹੀ ਕਰਦੇ ਫਿਰ ਇਦਾਂ?
ਫਿਰ ਖਰਾਬ ਕਰੂਗੇ।
ਤੇ ਇਹਨਾਂ ਦਾ ਬੋਲਣ ਦਾ ਰਵੱਈਆ ਕਿੱਦਾਂ, ਠੀਕ ਆ ਜੀ?
ਨਹੀਂ, ਬੋਲਦੇ ਤਾਂ ਠੀਕ ਆ।
ਤੇ ਤੁਸੀਂ ਕਦੀ ਮਨਾ ਕੀਤਾ 20 ਰੁਪਏ ਦੇਣ ਤੋਂ?
ਹਾਂਜੀ, ਕੀਤਾ ਸੀ, ਉਹ ਕਹਿੰਦੇ ਦੇਣੇ ਪੈਣੇ ਆ ਭਾਈ, ਤੁਸੀਂ ਹੋਰ ਕਿਤੇ ਲੈ ਲਓ ਫਿਰ ਜਾ ਕੇ ਜੇ ਤੁਹਾਨੂੰ।
ਯਾਨੀ ਕਿ ਕਣਕ ਨਹੀਂ ਮਿਲਣੀ ਫਿਰ। ਤੇ ਸਰਕਾਰ ਤਾਂ ਫ੍ਰੀ ਦੇਣ ਡਈ ਹੈ ਕਣਕ ਇਹ।
ਹਾਂਜੀ, ਇਹ ਸਾਤੋਂ ਤਾਂ ਲੈ ਰਹੇ ਜੀ, ਸਾਰਿਆਂ ਤੋਂ ਲੈ ਰਹੇ ਆ ਵੀ।
ਤੇ ਕੀ ਮੰਗ ਕਰਦੇ ਆ ਤੁਸੀਂ ਜਿਹੜੀ ਆ 20 20 ਰੁਪਏ ਲੈ ਰਹੇ ਆ ਫ੍ਰੀ ਦੀ ਕਣਕ ਪਿੱਛੇ?
ਅਸੀਂ ਤਾਂ ਇਹ ਕਹਿੰਦੇ ਵੀ ਜੇ ਫ੍ਰੀ ਆਉਂਦੀ ਤਾਂ ਫਿਰ ਫ੍ਰੀ ਦਿਓ ਹਨਾ, ਜੇ ਲੈਂਦੇ ਆ ਅਗਲੇ ਪਿੱਛੋਂ ਕਹਿੰਦੀ ਗਵਰਨਮੈਂਟ ਤਾਂ ਫਿਰ ਲੈ ਲਓ, ਕੋਈ ਚੱਕਰ।
ਕਿਉਂਕਿ ਹਰ ਘਰ ਦੇ ਵਿੱਚ ਮਜਬੂਰੀ ਆ, ਜੇ ਸਰਕਾਰ ਦਿੰਦੀ ਫਾਇਦਾ ਤੇ ਉਹਦਾ ਲੈਣਾ ਚਾਹੀਦਾ ਫਾਇਦਾ।
ਮਜਬੂਰੀ ਕਰਕੇ ਆਉਣੇ ਆ ਵੀ ਹੁਣ ਹੈ ਨਹੀਂ ਆਟਾ ਕਰਕੇ ਵੀ ਆਈਦਾ ਹਨਾ। ਹਾਂਜੀ ਹਾਂਜੀ।
ਤੇ ਕਿੰਨੇ ਸਾਲ 'ਚ ਕਿੰਨੀ ਵਾਰੀ ਕਣਕ ਮਿਲਦੀ ਹੈ ਇਹ?
ਸਾਨੂੰ ਤਾਂ ਹੁਣ ਕਾਫੀ ਮਹੀਨੇ ਹੋ ਗਏ ਮਿਲੀ ਨਹੀਂ ਸੀਗੀ, ਕਹਿੰਦੇ ਸੀ ਆ ਨਹੀਂ ਰਹੀ ਪਿੱਛੋਂ ਵੀ, ਅੱਜ ਮਿਲੀ ਆ ਮਤਲਬ। ਹਾਂਜੀ।
ਠੀਕ।
ਮੈਡਮ, ਕੀ ਨਾਮ ਹੈ ਤੁਹਾਡਾ?
ਕੀ ਨਾਂ ਜੀ ਆਪਣਾ? ਕੀ ਨਾਂ ਤੇ ਡਿਪੂ ਜੀ ਆਪਣਾ?
ਆਰਤੀ।
ਆਰਤੀ ਨਾਂ ਤੇ। ਤੇ ਮੈਡਮ, ਇੱਕ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਕਣਕ ਦੇ ਰਹੇ ਆ ਗਰੀਬਾਂ ਨੂੰ ਇੱਥੇ, ਫ੍ਰੀ ਵਾਲੀ ਕਣਕ ਆਈ ਸਰਕਾਰ ਵੱਲੋਂ, ਤੇ 20 ਰੁਪਏ ਕਿਸ ਚੀਜ਼ ਦੇ ਲੈ ਰਹੇ ਆ?
ਐਕਚੁਅਲੀ ਪਤਾ ਕੀ, ਜਿਹੜੇ ਮੇਰੇ ਬਹੁਤ ਜ਼ਿਆਦਾ ਗਰੀਬ ਆ ਜਾਂ ਬਹੁਤ ਨਹੀਂ ਦੇ ਸਕਦੇ, ਉਹਨਾਂ ਕੋਲ ਆਪਾਂ ਲਈ ਦੇ ਵੀ ਨਹੀਂ, ਉਹ ਰਿਕੁਐਸਟ ਵੀ ਕਰ ਦਿੰਦੇ ਕਿ ਅਸੀਂ ਨਹੀਂ ਦੇ ਸਕਦੇ। ਆਲਰੇਡੀ ਮੈਂ ਉਹਨਾਂ ਕੋਲ ਲੈਂਦੀ ਵੀ ਨਹੀਂ। ਹਾਂ, ਜਿਹੜੇ ਦੂਜੇ ਹੈਗੇ ਰਿਚ ਵਾਲੇ ਜਾਂ ਉਹਨਾਂ ਨੂੰ ਕਹੂੰਗੀ ਦੇ ਦਿਓ ਤੇ ਉਹ ਦੇ ਵੀ ਦਿੰਦੇ ਨਹੀਂ। ਵੀ ਮੈਂ ਉਹਨਾਂ ਨੂੰ ਕਈਆਂ ਕਸਟਮਰਾਂ ਨੂੰ ਪੁੱਛਿਆ ਵੀ ਆ ਵੀ ਤੁਹਾਨੂੰ ਕੋਈ ਆਬਜੈਕਸ਼ਨ ਤਾਂ ਨਹੀਂ ਹੈਗੀ ਆਲਰੇਡੀ, ਉਹ ਕਹੋਗੇ ਨਹੀਂ ਕੋਈ ਆਬਜੈਕਸ਼ਨ।
ਨਹੀਂ, ਲੇਡੀਜ਼ ਤਾਂ ਜਿੰਨੀਆਂ ਇੱਥੇ ਖੜੀਆਂ ਸੀ ਉਹ ਕਹਿੰਦੀ ਕਹਿ ਕੇ ਮੰਗਦੇ ਸਾਡੇ ਕੋਲ 20 ਰੁਪਏ ਦੇਣੇ ਆ ਤਾਂ ਦੇਣੀ ਤੁਹਾਨੂੰ ਕਣਕ।
ਬਾਕੀ ਹੁਣ ਸਾਨੂੰ ਦੁਨੀਆ ਦਾ ਪਤਾ ਨਹੀਂ ਅਜੇ ਦਿਲ 'ਚ ਕੀ ਆ ਤੇ ਕੀ ਨਹੀਂ, ਕਈ ਲੇਡੀਜ਼
ਨਹੀਂ ਮੈਡਮ, ਕਾਰਨ ਕੀ ਬਣਿਆ 20 ਰੁਪਏ ਲੈਣ ਦਾ ਜਦੋਂ ਕਣਕ ਫ੍ਰੀ ਦੀ ਆ?
ਕਾਰਨ ਤਾਂ ਮੈਂ ਤੁਹਾਨੂੰ ਪਤਾ, ਜਿੱਦਾਂ ਹੁਣ ਮੈਂ ਬੰਦ ਬੋਰੀਆਂ ਹੁਣ ਉਹ ਤਾਂ ਮੈਂ ਤੁਹਾਨੂੰ ਸਾਹਮਣੇ ਉੱਦਾਂ ਹੀ ਦੇ ਦਿੰਦੀ ਆ ਤੋਲ ਕੇ। ਥੋੜਾ ਜਿਹਾ ਮੇਰਾ ਹਿਸਾਬ ਕਿਤਾਬ ਥੋੜਾ ਉਲਟ ਪੁਲਟ ਹੋ ਚੁੱਕਾ ਵਾ ਘਰ ਦਾ, ਤੇ ਤਾਂ ਫਿਰ ਮੈਂ ਐਕਚੁਅਲੀ ਇਦਾਂ ਲੈ ਰਹੀ ਹਾਂ, ਨਹੀਂ ਤਾਂ ਮੈਨੂੰ ਕੋਈ ਸ਼ੌਂਕ ਨਹੀਂ ਮੈਂ ਕਿਸੇ ਕੋਲ ਲਵਾਂ 30 ਰੁਪਏ।
ਅੱਛਾ, ਇਹ ਘਰ ਦਾ ਹਿਸਾਬ ਤਾਂ ਉਲਟ ਹੋ ਗਿਆ ਤਾਂ ਆਪਾਂ 20 ਰੁਪਏ ਲੈਣੇ ਸ਼ੁਰੂ ਕਰ ਦੇਣੇ ਆ।
ਨਹੀਂ, ਮੈਂ ਸਿਰਫ ਤੋਲਣ ਵਾਲੇ ਨੂੰ ਮੈਂ ਇੰਨੇ ਪੈਸੇ ਨਾ ਕਈ ਵਾਰੀ ਅਫੋਰਡ ਨਹੀਂ ਕਰ ਪਾਉਂਦੀ, ਕਈ ਵਾਰੀ ਮੇਰੇ ਕੋਲ ਇੰਨੇ ਪੈਸੇ ਆਲਰੇਡੀ।
ਤੁਸੀਂ ਮੌਕੇ ਤੇ ਇੱਕ ਪਰਸਨ ਨਾਲ ਗੱਲ ਕਰਾਈ ਸੀ ਜਿਨ੍ਹਾਂ ਨੂੰ ਤੁਸੀਂ ਇੰਸਪੈਕਟਰ ਕਹਿ ਰਹੇ ਆ।
ਕੀ ਨਾਮ ਉਹਨਾਂ ਦਾ?
ਕੀ ਨਾਮ ਉਹਨਾਂ ਦਾ?
ਉਹਨਾਂ ਨੂੰ ਸੀ ਵਰੁਣ ਭਾਜੀ।
ਉਹ ਕਿੱਥੇ ਹੁੰਦੇ ਆ ਜੀ?
ਉਹ ਉੱਥੇ ਹੀ ਮੇਰੇ ਖਿਆਲ ਲਾਲ ਕੋਠੀ ਚ ਹੁੰਦੇ ਨੇ।
ਜਾਣੀ ਕਿ ਕਣਕ ਵਗੈਰਾ ਤੁਹਾਨੂੰ ਉਹੀ ਦਿੰਦੇ ਆ ਸਾਰੀ?
ਉਹ ਵੀ ਦੇ ਦਿੰਦੇ ਆ, ਜਸਟ ਜਿਹੜੇ ਗੁਰਪ੍ਰੀਤ ਕਣਕ ਵਾਲੇ ਆ ਉਹ ਵੀ ਦੇ ਦਿੰਦੇ ਆ।
ਉਹਨਾਂ ਨਾਲ ਸਾਡੀ ਗੱਲਬਾਤ ਹੋਈ ਆ ਔਨ ਰਿਕਾਰਡ ਹੋਈ ਆ ਫੋਨ ਦੇ ਉੱਤੇ, ਉਹ ਤਾਂ ਕਹਿੰਦੇ ਵੀ 20 ਰੁਪਏ ਲੈ ਹੀ ਨਹੀਂ ਸਕਦੇ, ਗਲਤ ਆ ਇਹ।
ਚਲੋ ਫਿਰ ਮੈਂ ਨਹੀਂ ਲਾਉਂਗੀ ਇਸ ਤੋਂ ਬਾਅਦ।
ਇਹ ਕਿੰਨੇ ਟਾਈਮ ਤੋਂ ਲੈ ਰਹੇ ਹੋ ਤੁਸੀਂ ਕਿੱਦਾਂ 20 ਰੁਪਏ?
ਇਹ ਮੈਂ ਜਿੱਦਾਂ ਪਹਿਲਾਂ ਵੀ ਲਈ ਹੈ, ਇੱਦਾਂ ਦੀ ਗੱਲ ਨਹੀਂ, ਸਾਲ ਪਹਿਲਾਂ ਵੀ ਲਈ ਹੈ। ਜਸਟ ਜਦੋਂ ਮੇਰਾ ਘਰ ਠੀਕ ਸੀਗਾ ਮੈਂ ਉਦੋਂ ਨਹੀਂ ਕਿਸੇ ਕੋ ਵੀ ਲੈਂਦੀ ਸੀ।
ਕਿੰਨੀਆਂ ਪਰਚੀਆਂ ਕੱਟ ਹੋ ਗਈਆਂ ਟੋਟਲ?
ਹਾਲੇ ਤਾਂ 118 ਹੋਈਆਂ।
118 ਹੋ ਗਈਆਂ, ਤਾਂ ਹਿਸਾਬ ਲਾ ਲਓ 20 ਰੁਪਏ ਹਿਸਾਬ ਨਾਲ ਕਿੰਨੇ ਪੈਸੇ ਹੋ ਗਏ?
ਆਪਣਾ 23 2400 ਰੁਪਈਆ ਬਣਦਾ ਜੀ।
ਠੀਕ ਹੈ।
ਤੇ ਲੇਬਰ ਨੂੰ ਕਿੰਨੇ ਪੈਸੇ ਦੇਣੇ ਆ?
ਇਹਨੂੰ ਮੈਂ ਹੁਣ 2-3 ਦਿਨਾਂ ਦੇ ਦੇਣੇ ਆ, 3 ਦਿਨਾਂ ਦੇ। ਬਾਕੀ ਜਿਹੜੇ ਰਹਿਣਗੇ ਤੇ ਫਿਰ ਉਹ ਨਹੀਂ।
ਕਿੰਨੀ ਲੇਬਰ ਦਿੰਦੇ ਆ?
ਉਦਾਂ ਕੰਮ ਕਰ ਕੀ ਕਰਦੇ ਤੁਸੀਂ?
ਮੇਰਾ ਕੰਮ ਕੋਈ ਨਹੀਂ।
ਤੇ ਇਹਦੇ ਸਿਰ ਤੋਂ ਹੀ ਗੱਡੀ ਚੱਲਦੀ ਸਾਰੀ ਫਿਰ?
ਜਾਂ ਇਹਨਾਂ ਦੀ ਥੋੜੇ ਚੱਲਦੀ ਸੀ, ਹੁਣ ਇਹਨਾਂ ਦਾ ਥੋੜਾ ਜਿਹਾ ਆਲਰੇਡੀ।
ਨਹੀਂ ਮੈਡਮ, ਕਿੰਨਾ ਦਿਨ ਕਣਕ ਵੰਡਣੀ ਹੈ ਇਹ?
ਇਹਨਾਂ 2 ਦਿਨ 3 ਦਿਨ ਲੱਗ ਸਕਦੇ ਆ।
ਤੇ ਕਿੰਨੀ ਲੇਬਰ ਦਿੰਦੇ ਤੁਸੀਂ ਬੰਦੇ ਨੂੰ?
ਇਹਨਾਂ ਨੂੰ ਮੈਂ 1200 ਰੁਪਏ ਦਿੰਦੀ ਹਾਂ।
ਤੇ 1200 ਰੁਪਏ ਲੇਬਰ ਦਿੰਦੇ, 2500 ਇੱਕ ਦਿਨ ਦਾ ਬਣ ਜਾਂਦਾ, ਬਾਕੀ 1000 ਰੁਪਏ ਦਾ ਮੈਡਮ ਕੀ ਕਰਦੇ ਆ ਤੁਸੀਂ?
ਨਹੀਂ, ਬਾਕੀ ਮੇਰੇ ਕੋਲ ਕਈ ਵਾਰੀ ਬਚਦਾ ਵੀ ਹੈ ਨਾ ਆਲਰੇਡੀ, ਫਿਰ ਮੈਂ ਜਿੱਦਾਂ ਆਪ ਕਿਸੇ ਨੂੰ ਚਾਹ ਪਾਣੀ ਦੇ ਦਿੰਦੀ ਹਾਂ ਮੰਡੀ ਦੇ ਵਿੱਚ ਗਰੀਬਾਂ ਗਰੂਬਾਂ ਨੂੰ।
ਅੱਛਾ ਜੀ।
ਆਲਰੇਡੀ ਮੈਂ ਆਪਣੇ ਕੋਲ ਕਦੀ ਨਹੀਂ ਰੱਖੀ। ਹਾਂ, ਕਈ ਵਾਰੀ ਮੈਨੂੰ ਬਹੁਤ ਜ਼ਰੂਰੀ, ਕਈ ਵਾਰੀ ਇਦਾਂ ਹੋ ਜਾਂਦਾ ਕਿ ਮੇਰੇ ਕੋਲ ਘਰ ਵਿੱਚ ਨਹੀਂ ਹੈਗੇ, ਫਿਰ ਮੈਂ ਆਪਣੇ
ਮੈਡਮ, ਗਰੀਬਾਂ ਤੋਂ ਲੈ ਕੇ ਗਰੀਬਾਂ 'ਚ ਹੀ ਦੇ ਦਿੰਦੇ ਹੋ, ਇਹ ਕਿਹੜਾ ਵਪਾਰ ਹੋਇਆ?
ਪਰ ਫਿਰ ਮੇਰੇ ਮਨ 'ਚ ਹੁੰਦਾ ਹੀ ਨਹੀਂ ਇਦਾਂ, ਮੈਂ ਸੋਚਿਆ ਹੀ ਨਹੀਂ ਕਦੀ ਵੀ ਏਦਾਂ।
ਕਿੰਨੀਆਂ ਪਰਚੀਆਂ ਰਹਿੰਦੀਆਂ ਮੈਡਮ ਕੱਟਣ ਵਾਲੀਆਂ ਇਸ ਟਾਈਮ?
ਹਲੇ ਤਾਂ ਪਈਆਂ ਵਾ।
ਕਿੰਨੇ ਜਾਣੇ ਹੈਗੇ ਟੋਟਲ ਉਦਾਂ ਆਈਡੀਆ?
ਆਈਡੀਆ ਹੁਣ ਪਤਾ ਨਹੀਂ।
ਇਹ ਇਹਨਾਂ ਕੋਲ ਲੈਣੇ 20 20 ਰੁਪਏ ਜਾਂ?
ਨਹੀਂ, ਰਹਿਣ ਦਾਂਗੇ, ਨਹੀਂ ਤੁਸੀਂ।
ਨਹੀਂ, ਸਾਡੇ ਕਹਿਣਾ ਨਹੀਂ, ਤੁਸੀਂ ਦੱਸੋ ਦੋ ਤੁਹਾਡੀ ਡਿਮਾਂਡ ਹੈਗੀ ਹੈ 20 ਰੁਪਏ ਦੀ।
ਨਹੀਂ, ਮੇਰੀ ਤਾਂ ਹੁਣ ਇਹੀ ਰਿਕੁਐਸਟ ਹੈ, ਮੈਂ ਨਹੀਂ ਲਵਾਂਗੀ।
ਸ਼ਿਕਾਇਤਕਰਤਾ ਨੇ ਕਿਹਾ ਸੀ ਪਹਿਲਾਂ 10 ਰੁਪਏ ਲੈਂਦੇ ਆ, ਹੁਣ 20 ਕਰਤੇ, ਅੱਗੇ ਤੋਂ 30 ਵੀ ਕਰੋਗੇ ਮੈਡਮ ਤੁਸੀਂ?
ਨਹੀਂ, ਅਸੀਂ ਕਦੀ ਨਹੀਂ, ਆਲਰੇਡੀ ਮੈਂ ਕਦੀ ਵੀ ਨਹੀਂ ਇਦਾਂ ਕਰਦੀ, ਇੰਨੀ ਮੈਂ ਲਾਲਚ ਨਹੀਂ ਹੈਗੀ ਕਿ ਮੈਂ ਇੰਨਾ ਕਰਾਂ।
ਕਿਹੜੀ ਜਗ੍ਹਾ ਮੈਡਮ ਪੈਂਦੀ ਹੈ ਡਿਪੂ ਜਿਹੜਾ ਆਪਣਾ?
ਇਹ ਬਾਬੇ ਗਦੀ।
ਠੀਕ ਹੈ।
ਓਕੇ।